ਸੰਗਰੂਰ ਤੋਂ congress ਵੱਲੋਂ ਲੋਕ ਸਭਾ ਲਈ kewal singh ਢਿੱਲੋਂ ਨੂੰ ਆਪਣਾ ਉਮੀਦਵਾਰ ਤਾਂ ਐਲਾਨ ਕਰ ਦਿੱਤਾ ਗਿਆ ਹੈ, ਪਰ ਨਾਲ ਹੀ ਉਹਨਾਂ ਦਾ ਵਿਰੋਧ ਹੋਣਾ ਵੀ ਸ਼ੁਰੂ ਹੋ ਗਿਆ ਹੈ। kewal singh ਢਿੱਲੋਂ ਨੂੰ ਟਿਕਟ ਮਿਲਣ ਤੋਂ ਬਾਅਦ ਓ ਬੀ ਸੀ ਭਾਈਚਾਰੇ ਵੱਲੋਂ ਆਪਣੀ ਹੀ ਪਾਰਟੀ ਖਿਲਾਫ ਰੋਸ ਜ਼ਾਹਿਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਸੁਰਜੀਤ ਧੀਮਾਨ ਦੇ ਪੁੱਤਰ ਜਸਵਿੰਦਰ ਧੀਮਾਨ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਹੈ ਕਿ ਇੱਕ ਨੌਜਵਾਨ ਚਿਹਰਾ ਜੋ ਪਿਛਲੇ ਲੰਮੇ ਸਮੇਂ ਤੋਂ ਪਾਰਟੀ ਲਈ ਮਿਹਨਤ ਕਰ ਰਿਹਾ ਹੈ ਅਤੇ ਓ ਬੀ ਸੀ ਭਾਈਚਾਰੇ ਦੀ ਆਵਾਜ਼ ਲਗਾਤਾਰ ਸਰਕਾਰ ਦਰਬਾਰੇ ਚੁੱਕ ਰਿਹਾ ਹੈ, ਉਸ ਨੂੰ ਪਾਰਟੀ ਨੇ ਨਜ਼ਰਅੰਦਾਜ਼ ਕੀਤਾ। ਉੱਥੇ ਹੀ ਜਸਵਿੰਦਰ ਧੀਮਾਨ ਦੇ ਹੱਕ 'ਚ ਪਾਰਟੀ ਦੇ ਵਿਰੁੱਧ ਹੋਰ ਵੀ ਆਗੂ ਖੜੇ ਹੋ ਗਏ ਨੇ।
ਮੇਰੀ ਜਿਹੜੀ ਨਾਰਾਜ਼ਗੀ ਹੈ ਉਹ ਹੱਕ ਦੀ ਹੈ ਕਿ ਕਿਤੇ ਵੀ ਓ ਬੀ ਸੀ ਭਾਈਚਾਰੇ ਨੂੰ ਨੁਮਾਇੰਦਗੀ ਨਾ ਦੇਣਾ ਪਾਰਟੀ ਲਈ, ਮੈਂ ਮੰਨਦਾ ਕਿ ਬਹੁਤ ਵੱਡੀ ਇਹ ਮੰਦਭਾਗਾ ਫੈਸਲਾ ਪਾਰਟੀ ਦਾ ਕਿ ਨਾ ਤਾਂ ਕੋਈ ਮੰਤਰੀ ਬਣਾਇਆ ਗਿਆ ਓ ਬੀ ਸੀ ਦੇ ਵਿੱਚੋਂ, ਨੌ ਐਮ ਐਲ ਏ ਨੇ ਇਹਨਾਂ ਨੂੰ, ਔਰ ਨਾ ਹੀ ਕੋਈ ਜ਼ਿਲ੍ਹਾ ਪ੍ਰਧਾਨ ਬਣਾਇਆ। ਜ਼ਿਲ੍ਹੇ ਦੇਖ ਲਓ ਕਿੰਨੇ ਨੇ ਸਾਡੇ Punjab ਦੇ ਵਿੱਚ, ਔਰ ਤੇਰਾਂ ਟਿਕਟਾਂ Punjab ਦੇ ਵਿੱਚ ਲੋਕ ਸਭਾ ਦੀਆਂ ਬਣਦੀਆਂ ਨੇ, ਨਾ ਹੀ ਕੋਈ ਟਿਕਟ ਦਿੱਤੀ ਗਈ ਆ ਓ ਬੀ ਸੀ ਨੂੰ। ਸੋ ਮੈਂ ਤਾਂ ਹੱਕ ਮੰਗ ਰਿਹਾ ਉਸ ਓ ਬੀ ਸੀ ਭਾਈਚਾਰਾ ਜਿਹੜਾ ਚੌਂਤੀ ਪਰਸੈਂਟ Punjab ਦੇ ਵਿੱਚ ਆਬਾਦੀ ਰੱਖਦਾ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਵੀ ਚੱਕ ਕੇ ਦੇਖ ਸਕਦੇ ਹੋ, ਮੈਂ ਹਮੇਸ਼ਾ ਇੱਕ ਗੱਲ ਕਰੀ ਹੈ ਕਿ Punjab ਦੇ ਵਿੱਚ ਨੁਮਾਇੰਦਗੀ ਦਿਓ ਓ ਬੀ ਸੀ ਨੂੰ, ਚਾਹੇ ਧੀਮਾਨ ਨੂੰ ਨਾ ਦਿਓ, ਹੋਰ ਨੂੰ ਦੇ ਦਿਓ।
ਠੀਕ ਹੈ।
ਨੌ ਐਮ ਐਲ ਏ ਨੇ, ਮੰਤਰੀ ਮੇਰੇ ਬਾਪੂ ਨੂੰ ਨਾ ਬਣਾਓ, ਹੋਰ ਨੂੰ ਬਣਾ ਦਿਓ। ਜ਼ਿਲ੍ਹਾ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਮੈਂ ਤਾਂ ਬਣਨਾ ਬਣੀ ਸੀ, ਮੈਨੂੰ ਤਾਂ ਲੋੜ ਵੀ ਕਿ ਨਾ ਧੀਮਾਨ ਨੇ ਬਣਨਾ ਸੀ ਐਮ ਐਲ ਏ ਸਾਹਿਬ ਨੇ। ਅਠਾਈ ਤੁਹਾਡੇ ਜ਼ਿਲ੍ਹਾ ਪ੍ਰਧਾਨ ਬਣਦੇ ਨੇ, ਕਿਸੇ ਹੋਰ ਨੂੰ ਬਣਾ ਦਿਓ। ਗਿਆਰਾਂ ਟਿ- ਟਿਕਟਾਂ ਤੁਸੀਂ ਅਨਾਉਂਸ ਕਰਤੀਆਂ, ਤੁਸੀਂ ਧੀਮਾਨ ਨੂੰ ਟਿਕਟ ਨਹੀਂ ਦੇਣੀ, ਅਨੰਦਪੁਰ ਸਾਹਿਬ ਦਿਓ ਸਾਨੂੰ, ਸਾਡੀ ਆਬਾਦੀ ਉੱਥੇ ਬਹੁਤ ਹੈ। ਸੋ ਸਾਡੀ ਲੜਾਈ ਸਿਰਫ ਭਾਈਚਾਰੇ ਦੀ ਆ। ਮੈਂ ਅੱਜ ਵੀ ਕਹਿ ਰਿਹਾ, ਪਾਰਟੀ ਰਿਵਿਊ ਟਿਕਟਾਂ ਨੂੰ ਕਰੇ, ਸੰਗਰੂਰ ਦਾ ਰਿਵਿਊ ਨਾ ਕਰੇ, ਅਨੰਦਪੁਰ ਸਾਹਿਬ ਦਾ ਕਰ ਲੇ, ਕਿਸੇ ਹੋਰ ਸੀਟ ਦਾ ਕਰ ਲੇ, ਭਾਈਚਾਰੇ ਨੂੰ ਟਿਕਟ ਦੇਵੇ। ਅਸੀਂ ਭਾਈਚਾਰੇ ਲਈ ਵੀ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਪਾਰਟੀ ਲਈ ਕੰਮ ਕੀਤਾ, ਤਿੰਨ ਵਾਰੀ ਐਮ ਐਲ ਏ ਬਣਿਆ, ਸਾਡਾ ਹੱਕ ਇਹ ਵੀ ਬਣਦਾ ਕਿ ਅਸੀਂ ਆਪਣੇ ਭਾਈਚਾਰੇ ਦੀ ਗੱਲ ਕਰੀਏ। ਹੁਣ ਮੈਂ ਛੇ ਸੌ ਪਿੰਡ ਕਵਰ ਕਰਿਆ, ਉਹ ਜਿਹੜੇ ਬੰਦੇ ਨੇ ਹਫ਼ਤਾ ਪਹਿਲਾਂ ਟਿਕਟ ਮੰਗੀ ਉਹਨੂੰ ਟਿਕਟ ਦੇ ਕੇ ਪਾਰਟੀ ਨੇ ਤੋਰਤਾ। ਪਾਰਟੀ ਨੇ ਮਿਹਨਤ ਨਹੀਂ ਦੇਖੀ, ਪਾਰਟੀ ਨੇ ਕੰਮ ਨਹੀਂ ਦੇਖਿਆ, ਪਾਰਟੀ ਨੇ ਇਮਾਨਦਾਰੀ ਨਹੀਂ ਦੇਖੀ। ਮੈਂ ਤਾਂ ਇਹ ਮੰਨਦਾ ਕਿਤੇ ਨਾ ਕਿਤੇ ਇਹ ਪਾਰਟੀਆਂ ਜਾਂ ਇਹ ਵੱਡੇ ਲੀਡਰ ਨਹੀਂ ਚਾਹੁੰਦੇ ਕਿ ਓ ਬੀ ਸੀ ਦੇ ਲੋਕ ਅੱਗੇ ਆਉਣ, ਆਪਣਾ ਹੱਕ ਮੰਗਣ, ਆਪਦੇ ਹੱਕਾਂ ਲਈ ਜਾਗਰੂਕ ਹੋਣ, ਉਹ ਆਪਣਾ ਹਿੱਸੇਦਾਰੀ ਆ ਕੇ ਲੈ ਕੇ ਜਾਣ। ਉਹ ਨਹੀਂ ਚਾਹੁੰਦੇ, ਉਹ ਸਿਰਫ ਵੋਟਾਂ ਲਈ ਵਰਤ ਰਹੇ ਨੇ। ਉਹ ਵੋਟਾਂ ਲਈ ਵਰਤ ਕੇ ਮੁੜ ਕੇ ਇਹਨਾਂ ਨੂੰ ਜਿਹੜਾ ਹੈਗਾ ਨੁਮਾਇੰਦਗੀ ਦੇਣ ਤੋਂ ਪਿੱਛੇ ਹਟਦੇ ਨੇ।
ਜੋ ਲੋਕ ਸਭਾ ਦੀ ਟਿਕਟ ਹੈ, ਸ- ਸਰਦਾਰ ਜਸਵਿੰਦਰ ਸਿੰਘ ਧੀਮਾਨ ਨੇ ਜੋ ਦੋ ਸਾਲਾਂ ਤੋਂ ਮਹਾਰਾਜਾ Captain Amarinder singh ਦੀ ਹਦਾਇਤਾਂ ਤੇ ਤਿਆਰੀ ਕਰਨ ਲੱਗੇ ਹੋਏ ਸੀ, ਉਹਦੇ ਵਿੱਚ ਸਾਡੇ ਆਲ Punjab ਦੇ ਵਿੱਚ ਓ ਬੀ ਸੀ ਬਰਾਦਰੀ ਨੂੰ ਇਗਨੋਰ ਕੀਤਾ ਗਿਆ ਤੇ ਜਸਵਿੰਦਰ ਸਿੰਘ ਧੀਮਾਨ, ਧੀਮਾਨ ਸਾਹਿਬ ਦਾ ਜੋ ਪਰਿਵਾਰ ਹੈ, ਇਹ Punjab ਪੱਧਰ ਤੇ ਓ ਬੀ ਸੀ ਦੀ ਇਹ ਨੁਮਾਇੰਦਗੀ ਕਰ ਰਿਹਾ ਹੈ। ਇਸ ਕਰਕੇ ਇਹਨਾਂ ਨੂੰ ਅੱਖੋਂ ਪਰੋਖੋਂ ਕੀਤਾ ਗਿਆ। ਇਸ ਕਰਕੇ ਸਾਨੂੰ ਜਿਹੜੀ ਬੀਸੀ ਬਰਾਦਰੀ ਨਾਲ ਹੀ ਸਾਰੇ ਜਿੰਨੇ ਧੀਮਾਨ ਵਰਕਰ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਇਸ ਕਰਕੇ ਜੋ ਇਹ ਟਿਕਟ ਹੈ, ਅਸੀਂ ਚਾਹੁੰਦੇ ਹਾਂ ਵੀ ਇਹ 'ਤੇ ਦੁਬਾਰਾ ਨਜ਼ਰਸਾਨੀ ਕੀਤੀ ਜਾਵੇ, ਇਹ ਟਿਕਟ ਬਦਲ ਕੇ ਜਸਵਿੰਦਰ ਸਿੰਘ ਧੀਮਾਨ ਨੂੰ ਦਿੱਤੀ ਜਾਵੇ।
ਅਗਰ ਵੀ ਜਿਹੜਾ ਯੂਥ ਹੈ, ਜਿਵੇਂ ਰਾਹੁਲ ਗਾਂਧੀ ਜੀ ਪਿਛਲੀਆਂ ਲੰਮੇ ਸਮੇਂ ਤੋਂ ਯੂਥ ਦੀਆਂ ਇਲੈਕਸ਼ਨਾਂ ਕਰਾ ਰਹੇ ਨੇ ਯੂਥ ਨੂੰ ਉੱਪਰ ਚੱਕਣ ਵਾਸਤੇ, ਰੈਲੀਆਂ ਦੇ ਵਿੱਚ ਯੂਥ ਨੂੰ ਵਰਤਿਆ ਜਾਂਦਾ ਹੈ। ਅੱਜ ਟਿਕਟਾਂ ਦੀ ਵੰਡ ਆਈ ਹੈ, ਉਦੋਂ ਯੂਥ ਰੁੱਖ ਕੀਤਾ ਹੈ। ਸਾਡੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਾਡੀ ਹਾਈ ਕਮਾਂਡ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਟਿਕਟ ਦੇ ਉੱਤੇ ਵਿਚਾਰ ਕਰਕੇ ਜਸਵਿੰਦਰ ਸਿੰਘ ਧੀਮਾਨ ਨੂੰ ਟਿਕਟ ਦਿੱਤੀ ਜਾਵੇ। ਸਾਰੇ ਪਰਿਵਾਰ ਦੇ ਨਾਲ ਪਹਿਲਾਂ ਖੜ੍ਹੇ ਸੀ, ਹੁਣ ਵੀ ਖੜ੍ਹੇ ਹਾਂ, ਅੱਗੇ ਤੋਂ ਖੜ੍ਹੇ ਰਹਾਂਗੇ। ਜਿਵੇਂ ਧੀਮਾਨ ਪਰਿਵਾਰ ਦਾ, ਜਸਵਿੰਦਰ ਸਿੰਘ ਧੀਮਾਨ ਦਾ ਸਾਨੂੰ ਹੁਕਮ ਹੋਊਗਾ, ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਾਂਗੇ।
ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਨੂੰ ਆਪਣੇ ਹੀ ਵਰਕਰਾਂ ਦਾ ਵਿਰੋਧ ਝੱਲਣਾ ਪੈ ਰਿਹਾ ਏ, ਉੱਥੇ ਹੀ ਵਿਰੋਧੀ ਧਿਰਾਂ ਵੱਲੋਂ ਵੀ ਕਾਂਗਰਸ ਨੂੰ ਟੀਚਰਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
ਇਹ ਜੀ ਖੱਕੜੀਆਂ ਕਰੇਲੇ ਬਣੇ ਹੋਏ ਨੇ, ਕਿਉਂਕਿ ਇਹਨਾਂ ਦੇ ਵਿੱਚ ਆਪੋ ਧਾੜ ਪਈ ਹੋਈ ਹੈ ਤੇ ਕਿਸੇ ਦੀ ਰਹਿਨੁਮਾਈ ਦੇ ਹੇਠ ਇਹ ਚੱਲ ਹੀ ਨਹੀਂ ਸਕਦੇ। ਜਿਹਨੂੰ ਵੀ ਮਿਲ ਜਾਂਦੀ, ਢਿੱਲੋਂ ਸਾਹਿਬ ਨੂੰ ਨਾ ਮਿਲਦੀ, ਕਿਸੇ ਹੋਰ ਨੂੰ ਮਿਲ ਜਾਂਦੀ, ਇਹਨਾਂ ਦਾ ਹਾਲ ਇਹੋ ਹੋਣਾ ਸੀ। ਸੋ ਇਸ ਕਰਕੇ ਕੁਛ ਹੱਦ ਤੱਕ ਉਹਨਾਂ ਦਾ ਵਿਰੋਧ ਜਾਇਜ਼ ਵੀ ਹੈ, ਕਿਉਂਕਿ ਇੱਕ ਇਹੋ ਜਿਹੇ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਹੈ ਜੋ ਹਲਕੇ 'ਚ ਤਾਂ ਕਦੇ ਆਇਆ ਹੀ ਨਹੀਂ। ਜਿੱਥੋਂ ਐਮ ਐਲ ਏ ਦੀ ਚੋਣ ਲੜਿਆ ਬਰਨਾਲੇ ਤੋਂ, ਕਦੇ ਬਰਨਾਲੇ ਦੇ ਲੋਕਾਂ ਨੂੰ ਪੁੱਛ ਕੇ ਤਾਂ ਦੇਖੋ ਵੀ ਕਦੇ ਮੂੰਹ ਦਿਖਾਇਆ ਉਹਨਾਂ ਨੂੰ? ਇੱਕ ਵਾਰ ਬਰਨਾਲੇ ਦੇ ਲੋਕਾਂ ਨੇ ਐਮ ਐਲ ਏ ਵੀ ਬਣਾਇਆ ਸੀ। ਇਸ ਵਾਰ ਵੀ ਉਹ ਹਲਕਾ ਇੰਚਾਰਜ ਨੇ ਬਰਨਾਲੇ ਤੋਂ ਕਾਂਗਰਸ ਦੇ, ਪਰ ਉਹ ਉਹ ਤਾਂ ਰਜਵਾੜਾ ਸ਼ਾਹੀ ਹੈ ਜੀ, ਉਹ Captain Amarinder singh ਦੇ ਯਾਰ ਨੇ।
ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਧੀਮਾਨ ਅਤੇ ਜਸਵਿੰਦਰ ਧੀਮਾਨ ਵੱਲੋਂ ਇਲਾਕੇ ਵਿੱਚ ਵੱਡੇ ਪੱਧਰ ਤੇ ਓਬੀਸੀ ਭਾਈਚਾਰੇ ਲਈ ਕੰਮ ਕਰਵਾਇਆ ਗਿਆ। ਪਾਰਟੀ ਵੱਲੋਂ ਸੀਟਾਂ 'ਚ ਕੀਤੀ ਜਾ ਰਹੀ ਕਾਣੀ ਵੰਡ ਨੂੰ ਲੈ ਕੇ ਕਾਂਗਰਸ ਵਰਕਰਾਂ ਵੱਲੋਂ ਵੀ ਵਿਰੋਧ ਕਰਨਾ ਸੁਭਾਵਿਕ ਵੀ ਹੈ। ਦਿੜਬਾ ਤੋਂ ਵਿਨੋਦ ਗੋਇਲ ਅਤੇ ਸੰਗਰੂਰ ਤੋਂ ਪਰਮਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।